ਪੰਜਾਬ ਬਹੁਤ ਤੇਜ਼ੀ ਨਾਲ ਅਰਾਜਕਤਾ ਵੱਲ ਨੂੰ ਵਧ ਰਿਹਾ। ਕੋਈ ਦਿਨ ਐਸਾ ਨਹੀਂ ਬੀਤਦਾ ਜਿਸ ਦਿਨ ਫਿਰੌਤੀਆਂ ਵਾਲੇ ਫਿਰੌਤੀ ਨਾ ਮਿਲਣ ਦੀ ਹਾਲਤ ਵਿੱਚ ਬੰਦੇ ਮਾਰ ਦਿੰਦੇ ਆ ਤੇ ਲੋਕੀ ਲੱਖਾਂ ਰੁਪਏ ਫਿਰੌਤੀਆਂ ਦੇ ਕੇ ਆਪਣੀ ਜਾਨ ਬਚਾ ਰਹੇ ਆ। ਹੁਣ ਪ੍ਰਬੰਧ ਦੀ ਅਵਸਥਾ ਇਦਾਂ ਦੀ ਵਿਗੜੀ ਆ ਵੀ ਨਕਲੀ ਸ਼ਰਾਬ ਦੇ ਨਾਲ ਤੇਈ ਬੰਦੇ ਮਜੀਠੇ 'ਚ ਮਾਰ ਦਿੱਤੇ ਗਏ ਆ ਔਰ ਬਾਕੀ ਅੰਦਰ ਤੜਪ ਰਹੇ ਆ ਹਸਪੀਟਲ 'ਚ। ਸਰਕਾਰ ਬੜੇ ਬੜੇ ਬਿਆਨਬਾਜ਼ੀ ਦੇ ਰਹੀ ਆ ਵੀ ਨਸ਼ਿਆਂ ਖਿਲਾਫ ਯੁੱਧ ਲੜਿਆ ਜਾ ਰਿਹਾ ਆ, ਯੁੱਧ ਲੜਿਆ ਜਾ ਰਿਹਾ। ਤੇਈ ਬੇਗੁਨਾਹ ਬੰਦੇ ਸ਼ਰਾਬ ਪੀ ਕੇ ਮਰ ਗਏ, ਨਕਲੀ ਸ਼ਰਾਬ। ਇਹ ਸ਼ਰਾਬ ਦਾ ਧੰਦਾ ਸਰਕਾਰ ਤੋਂ ਬਿਨਾਂ ਨਹੀਂ ਚੱਲਦਾ, ਪੁਲਿਸ ਤੋਂ ਬਿਨਾਂ ਨਹੀਂ ਚੱਲਦਾ। ਇਹ ਕਦੇ ਕੋਈ ਐਵੇਂ ਚੱਲਦਾ ਆ? ਨਹੀਂ ਚੱਲਦਾ। ਇਹ ਲਈ ਜ਼ਿੰਮੇਵਾਰ ਸਰਕਾਰ ਆ। ਕਾਨੂੰਨ ਪ੍ਰਬੰਧ ਦੀ ਅਵਸਥਾ ਤਾਂ ਵਿਗੜਦੀ ਜਾ ਰਹੀ ਹੈ। ਇੱਕ ਮੰਢਾਲੀ ਦਾ ਨੌਜਵਾਨ, ਪਾਰਟੀ ਦਾ ਕਮਿਊਨਿਸਟ ਪ੍ਰੇਮ ਸਿੰਘ, ਉਹਨੂੰ ਰਾਤ ਨੂੰ ਅੱਧੀ ਰਾਤ ਨੂੰ ਆ ਕੇ ਲੁਟੇਰੇ ਮਾਰ ਗਿਆ। ਆਪਣੇ ਘਰ ਸੁੱਤਾ ਪਿਆ ਪਰਿਵਾਰ ਨਾਲ, ਉਹਦੀ ਧਰਮ ਪਤਨੀ ਬਹੁਤ ਬਿਮਾਰ ਆ, ਕਮਿਊਨਿਸਟ ਪਰਿਵਾਰ ਆ, ਲੇਕਿਨ ਉਹਨੂੰ ਆ ਕੇ ਉਹ ਬੇਤਰਸੀ ਨਾਲ ਮਾਰ ਗਿਆ। ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਕਿਸੇ ਨੂੰ। ਜੇ ਅਵਸਥਾ ਇਹ ਪੰਜਾਬ ਦੀ ਆ ਵੀ ਜਿੱਥੇ ਮਰਜ਼ੀ ਕੋਈ ਜਾਵੇ, ਜਾਨ ਮਾਲ ਦੀ ਰਾਖੀ ਨਹੀਂ ਹੈ, ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਦੇ ਚੁਟਕਲੇ ਸੁਣ ਕੇ ਲੋਕਾਂ ਨੇ ਕੀ ਲੈਣਾ ਆ? ਅੱਜ ਇੱਕ ਹੋਰ ਬਹੁਤ ਵੱਡੀ ਮਾੜੀ ਘਟਨਾ ਵਾਪਰੀ ਆ, ਉਹ ਆ ਸੀਡ ਫਾਰਮ ਅਬੋਹਰ ਦੀ, ਜ਼ਿਲ੍ਹਾ ਫਾਜ਼ਿਲਕਾ। ਉੱਥੇ ਇੱਕ ਸੀਡ ਫਾਰਮ ਆ। ਲੋਕਾਂ ਨੇ ਸੀਡ ਫਾਰਮ ਨੂੰ ਐਨ ਪੱਟ ਕੇ ਜ਼ਮੀਨ ਨੂੰ ਸਖਤ ਮਿਹਨਤ ਦੇ ਨਾਲ ਟੱਬਰਾਂ ਦੇ ਟੱਬਰ ਲਾ ਕੇ ਉਹ ਸੀਡ ਫਾਰਮ ਨੂੰ ਖੇਤੀਯੋਗ ਬਣਾਇਆ। ਉੱਥੇ ਖੇਤੀ ਕਰਦੇ ਆ, ਉਹ ਖੇਤੀ ਕਰਕੇ ਆਪਣੇ ਪਰਿਵਾਰ ਨੂੰ ਪਾਲਦੇ ਆ। ਤੇ ਹੁਣ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਆ, ਜਿਹਦੇ ਵਿੱਚ ਸੜਕਾਂ ਬਣਾਈਆਂ ਜਾ ਰਹੀਆਂ, ਬਹੁਤ ਬੜੀ ਬੜੀਆਂ ਸੜਕਾਂ, ਤੇ ਉਸ ਪ੍ਰੋਜੈਕਟ ਦੇ ਅਧੀਨ ਲੋਕਾਂ ਦੀਆਂ ਜ਼ਮੀਨਾਂ ਲਈਆਂ ਜਾ ਰਹੀਆਂ, ਤੇ ਉਸ ਜਿਹੜਾ ਸੀਡ ਫਾਰਮ ਆ ਉਹਦੇ ਮੁਜ਼ਾਰਿਆਂ ਨੂੰ, ਮਾਲਕਾਂ ਨੂੰ ਜ਼ਮੀਨ ਦੇ ਪੈਸੇ ਨਹੀਂ ਦਿੱਤੇ ਜਾ ਰਹੇ। ਲੋਕਾਂ ਨੂੰ ਮਾਲਕੀ ਹੱਕ ਨਹੀਂ ਸੀ ਦਿੱਤੇ ਹੈ, ਸਰਕਾਰ ਦੇ ਨਾਂ ਤੇ ਜ਼ਮੀਨ ਆ। ਇੱਕ ਨੂੰ ਜ਼ਮੀਨ ਵਾਹੁੰਦੇ ਆ, ਉੱਥੇ ਵਸਦੇ ਆ ਔਰ ਉਹ ਬੜੇ ਦਹਾਕਿਆਂ ਤੋਂ ਵਸਦੇ ਆ, ਨਵੇਂ ਨਹੀਂ ਹਨ। ਉਹਨਾਂ ਦੇ ਮੁਆਵਜ਼ਾ ਦੇਣ ਦੀ ਬਜਾਏ ਪੂਰਾ ਉਹਨਾਂ ਨੂੰ ਲਗਾਤਾਰ ਤਰ੍ਹਾਂ ਤਰ੍ਹਾਂ ਜ਼ੁਲਮ ਕੀਤੇ ਜਾਂਦੇ ਤੇ ਅੱਜ ਸਿਰਾ ਕਰ ਦਿੱਤਾ ਵੀ ਚਾਰ ਬੱਸਾਂ ਉਹਨਾਂ ਦੀ ਪੜ ਕੇ ਥਾਣੇ 'ਚ ਬੰਦ ਕਰ ਦਿੱਤਾ। ਦੇਸ਼ ਦਾ ਵਿਕਾਸ ਲੋਕਾਂ ਨੂੰ ਤਬਾਹ ਕਰਕੇ ਕੀਤਾ ਜਾ ਰਿਹਾ, ਕੇਂਦਰ ਦੀ ਮੋਦੀ ਸਰਕਾਰ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ। ਇਹ ਸਾਡੇ ਪੰਜਾਬ ਦਾ ਵਿਕਾਸ ਹੋ ਰਿਹਾ, ਹੱਸਦਾ ਪੰਜਾਬ ਬਣ ਰਿਹਾ ਭਗਵੰਤ ਮਾਨ ਦੀ ਨਿਗਾਹ 'ਚ। ਹੱਸਦਾ ਪੰਜਾਬ ਨਹੀਂ ਬਣ ਰਿਹਾ, ਰੋਂਦਾ ਪੰਜਾਬ ਬਣ ਰਿਹਾ। ਜੇ ਪੰਜਾਬ ਦੀ ਇਹ ਦੁਰਦਸ਼ਾ ਰਹੀ, ਕਾਨੂੰਨ ਪ੍ਰਬੰਧ ਦੀ ਅਵਸਥਾ ਇਹ ਰਹੀ, ਤੇ ਪੁਲਿਸ ਵਾਲੇ ਨੇ ਕਾਨੂੰਨ ਪ੍ਰਬੰਧ ਦੀ ਅਵਸਥਾ ਨੂੰ ਸੁਧਰਨ ਦੀ ਬਜਾਏ ਉਹਨਾਂ ਨਾਲ ਤਾਂ ਮਿਲੀ ਭੁਗਤ ਆ, ਤੇ ਜਿਹੜੇ ਹੱਕ ਸੱਚ ਲਈ ਲੜਦੇ ਲੋਕ ਆ ਉਹਨਾਂ ਤੇ ਜ਼ਬਰ ਕਰਨਾ, ਜੇਲ੍ਹੀਂ ਬੰਦ ਕਰਨਾ ਆ, ਇਹ ਮਹਿੰਗਾ ਸੌਦਾ ਪਏਗਾ ਸਰਕਾਰ ਨੂੰ। ਬੜੇ ਹੁਕਮਰਾਨ ਆਏ ਆ, ਜ਼ੁਲਮ ਕਰਕੇ ਚਲੇ ਗਏ ਆ, ਲੋਕ ਜਿਉਂਦੇ ਆ, ਲੇਕਿਨ ਉਹ ਹੁਕਮਰਾਨਾਂ ਨਹੀਂ ਉਹ ਰਹਿ ਸਕੇ, ਲੋਕਾਂ ਦੇ ਰੋਹ ਦੇ ਸਾਹਮਣੇ ਨਹੀਂ ਖੜ ਸਕਦੇ।
ਮੈਂ ਅੱਜ ਭਗਵੰਤ ਮਾਨ ਨੂੰ ਇਹ ਬਹੁਤ ਜ਼ੋਰਦਾਰ ਸ਼ਬਦਾਂ 'ਚ ਅਪੀਲ ਕਰਦਾ, ਜੋ ਉਹਨੇ ਅਬੋਹਰ ਕੀਤਾ ਨਾ ਸੀਡ ਫਾਰਮ, ਉਹਦੀ ਪੁਲਿਸ ਨੇ ਸਰਕਾਰ ਦੇ ਕਹਿਣ ਤੋਂ ਬਿਨਾਂ ਨਹੀਂ ਕਰਦੀ, ਉਹਦੀ ਨਿੰਦਿਆ ਕਰਦਾ। ਔਰ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਆ, ਤੁਰੰਤ ਰਿਹਾ ਕੀਤਾ ਜਾਵੇ ਤੇ ਉਹਨਾਂ ਨੂੰ ਉਹੀ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਬਾਕੀ ਜ਼ਮੀਨ ਦੇ ਮਾਲਕ ਲੋਕਾਂ ਨੂੰ ਦਿੱਤਾ ਜਾਂਦਾ ਆ। ਉਹਨਾਂ ਦੋਸ਼ ਇਹ ਨਹੀਂ ਹੈ ਵੀ ਉਹਨਾਂ ਨੇ ਜ਼ਮੀਨ ਤਾਂ ਸੋਨੇ ਵਰਗੀ ਬਣਾਤੀ ਹੈ ਤੇ ਹੁਣ ਉਹਨੂੰ ਉਜਾੜ ਦਿੱਤਾ ਜਾਵੇ, ਕਿਉਂਕਿ ਮਾਲਕੀ ਦੇ ਹੱਕ ਸਰਕਾਰ ਨੇ ਨਹੀਂ ਦਿੱਤੇ ਉਹਨਾਂ ਨੂੰ। ਉਹ ਮਾਲਕ ਹੈ ਸੱਚੋ। ਇਸ ਲਈ ਇਦਾਂ ਦੀ ਘਟਨਾਵਾਂ ਨਾਲ ਬਹੁਤ ਪਰੇਸ਼ਾਨੀ ਹੁੰਦੀ ਹੈ ਲੋਕਾਂ ਨੂੰ। ਮੈਂ ਮੰਗ ਕਰਦਾ ਪਾਰਟੀ ਵੱਲੋਂ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ ਮੁਜ਼ਾਰਿਆਂ ਨੂੰ ਔਰ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਉਹ ਗ੍ਰਿਫਤਾਰ ਹੋਣ ਵਾਲੇ ਲੋਕਾਂ ਚੋਂ ਆਰਐਮਪੀਏ ਦੇ ਕਾਮਰੇਡ ਵੀ ਆ, ਜਮਹੂਰੀ ਕਿਸਾਨ ਸਭਾ ਦੇ ਕਾਮਰੇਡ ਵੀ ਆ, ਦੂਜੀਆਂ ਜਥੇਬੰਦੀਆਂ ਦੇ ਸਾਥੀ ਵੀ ਆ ਔਰ ਆਮ ਕਿਸਾਨ ਵੀ ਆ। ਮੈਂ ਸਾਰਿਆਂ ਦੀ ਰਿਹਾਈ ਦੀ ਮੰਗ ਕਰਦਾ। ਔਰ ਅਖੀਰ 'ਚ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਉਹ ਉੱਠਣ। ਲੱਗੀ ਜੇ ਤੇਰੇ ਕਾਲਜੇ ਛੁਰੀ ਨਹੀਂ, ਨਾ ਸਮਝ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਲੁੱਟਾਂ ਖੋਹਾਂ ਦਾ ਕੰਮ ਕਰਦਾ ਚੱਲਦਾ ਚੱਲਦਾ ਸਾਡੇ ਘਰਾਂ ਤੱਕ ਉੱਪੜਦਾ ਜਾ ਰਿਹਾ। ਪੁਲਿਸ ਦਾ ਜ਼ਬਰ ਸਾਡੇ ਘਰਾਂ ਤੱਕ ਆ ਆਉਂਦਾ ਜਾ ਰਿਹਾ, ਖੇਤਾਂ ਤੱਕ ਆਉਂਦਾ ਜਾ ਰਿਹਾ। ਜੇ ਇਹਦਾ ਇਕੱਠੇ ਹੋ ਟਾਕਰਾ ਨਹੀਂ ਕਰਾਂਗੇ ਨਾ, ਤਾਂ ਫਿਰ ਕੋਈ ਗੁਜ਼ਾਰਾ ਨਹੀਂ ਸਾਡਾ। ਮੈਨੂੰ ਪੂਰੀ ਆਸ ਆ ਕਿ ਪੰਜਾਬ ਦੇ ਲੋਕੀ ਮੇਰੀ ਇਸ ਬੇਨਤੀ ਨੂੰ ਸਵੀਕਾਰ ਕਰਨਗੇ, ਉਹ ਭਗਵੰਤ ਮਾਨ ਦੀਆਂ ਆਪ ਹੁਦਰੀਆਂ ਕਾਰਵਾਈਆਂ ਉਹਦਾ ਮੁਕਾਬਲਾ ਕਰਨਗੇ। ਸਰਕਾਰ ਨੂੰ ਮੈਂ ਫੇਰ ਇਹ ਬੇਨਤੀ ਕਰਦਾ ਵੀ ਉਹ ਤੁਰੰਤ ਰਿਹਾ ਕਰੇ ਅਬੋਹਰ ਦੇ ਸੀਡ ਫਾਰਮ ਦੇ ਉਹਨਾਂ ਮੁਜ਼ਾਰਿਆਂ ਨੂੰ ਔਰ ਉਹਨਾਂ ਨੂੰ ਬਣਦਾ ਮੁਆਵਜ਼ਾ ਦੇ ਕੇ ਫਿਰ ਉਹ ਆਪਣਾ ਪ੍ਰੋਜੈਕਟ ਬਣਾਵੇ। ਬਿਨਾਂ ਮੁਆਵਜ਼ਾ ਦੇਣ ਤੋਂ ਪ੍ਰੋਜੈਕਟ ਨਹੀਂ, ਇਹ ਲੋਕਾਂ ਦੀਆਂ ਲਾਸ਼ਾਂ ਦੇ ਪ੍ਰੋਜੈਕਟ ਬਣਾਉਣ ਦੇ ਬਰਾਬਰ ਹੋਏਗਾ। ਧੰਨਵਾਦ।